ਈਵਨ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਵੀ ਅਸੀਂ ਜਿਹੜਾ ਸਾਕਾ ਸਰਹੰਦ ਆ ਉਹ ਸਾਰਾ ਪੜ੍ਹਦੇ ਹਾਂ ਜਦੋਂ, ਉਹਦੇ ਵਿੱਚ ਸੁੱਚਾ ਨੰਦ ਦਾ ਨਾਮ ਹੀ ਆਉਂਦਾ ਤੇ ਉਹ ਔਰੰਗਜ਼ੇਬ ਦਾ ਨੌਕਰ ਆ ਤੇ ਉਹ ਉਹਦਾ ਧਰਮ ਕਿਹੜਾ ਬਈ? ਇਹਦਾ ਮਤਲਬ ਇਹ ਹੋਇਆ ਵੀ ਔਰੰਗਜ਼ੇਬ ਹਿੰਦੂਆਂ ਦਾ ਵਿਰੋਧੀ ਉਸ ਤਰੀਕੇ ਨਾਲ ਨਹੀਂ ਜਿਸ ਤਰੀਕੇ ਨਾਲ ਬਣਾਇਆ ਗਿਆ ਵੀ ਉਹਨੇ ਸਾਰੇ ਮਾਰ ਦੇਣੇ। ਉਹ ਹਿੰਦੂਤਵੀ ਸੋਚ ਦਾ ਵਿਰੋਧੀ ਸੀ ਤੇ ਜਿਹੜੇ ਹਿੰਦੂ ਹੋ ਕੇ ਵੀ ਸੋਚ ਛੱਡ ਕੇ ਉਹਦੇ ਅਧੀਨ ਨੌਕਰੀਆਂ ਕਰਦੇ। ਸੋਚ ਦੀ ਵਿਰੋਧੀ ਅੱਜ ਹਿੰਦੂਤਵੀ ਸੋਚ ਆ, ਪਰ ਕਈ ਸਾਡੇ ਆਪਣੇ ਹੀ ਸਿਰਾਂ ਤੇ ਪੱਗਾਂ ਵਾਲੇ ਉਸ ਤੇ ਹਿੰਦੂਤਵੀ ਸੋਚ ਦੀਆਂ ਸਟੇਜਾਂ ਦੇ ਉੱਤੇ ਸਾਨੂੰ ਗਰਜਦੇ ਦਿਖਦੇ ਨੇ, ਜਿਹੜੇ ਸਾਨੂੰ ਇਹ ਕਹਿੰਦੇ ਨੇ ਵੀ ਨਹੀਂ ਜੀ ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੇ ਤੇ ਸਾਡੀ ਕੌਮ ਨੂੰ ਆਹ ਮਿਲਿਆ, ਇੱਥੋਂ ਸਾਡੀ ਕੌਮ ਨੂੰ ਆਹ ਮਿਲਿਆ। ਸੋ ਸਾਨੂੰ ਇਸ ਹਿੰਦੁਸਤਾਨ ਦੀ ਸਟੇਜ ਦੇ ਵਿੱਚੋਂ ਕੁਝ ਨਹੀਂ ਮਿਲਿਆ ਸਿਵਾਏ ਜਲਾਲਤ ਤੋਂ। ਤੇ ਨਾ ਉਸ ਸਮੇਂ ਦਾ ਸ਼ਾਸਕ ਇਸ ਤਰੀਕੇ ਨਾਲ ਵਿਰੋਧੀ ਸੀ ਵੀ ਜਿਹੜਾ ਵੀ ਆ ਉਹਦਾ ਗਾਟਾ ਲਾਹ ਦੇਣਾ, ਤੇ ਨਾ ਅੱਜ ਵਾਲਾ ਆ ਜਿਹੜੀ ਜੁਝਾਰ ਨੇ ਗੱਲ ਕੀਤੀ। ਤੁਸੀਂ ਆਪਣੇ ਹਿਸਾਬ ਦੇ ਨਾਲ ਢਾਲ ਲਓ ਤੇ ਫਿਰ ਉਹ ਤੁਹਾਡਾ ਵਿਰੋਧੀ ਨਹੀਂਗਾ। ਮਤਲਬ ਜੇ ਉਹਨੇ ਤੁਹਾਨੂੰ ਆਪਣੇ ਹਿਸਾਬ ਨਾਲ ਢਾਲ ਲਿਆ ਫਿਰ ਨਹੀਂ ਉਹ ਤੁਹਾਡਾ ਵਿਰੋਧੀ। ਫਿਰ ਜਹਾਜ਼ ਦੇ ਵਿੱਚ ਸਫ਼ਰ ਕਰ ਲੈਂਦਾ ਆ ਬੰਦਾ ਆਗੂ ਕਿਰਪਾਨ ਹੱਥ 'ਚ ਫੜ ਕੇ, ਜੇ ਤੁਸੀਂ ਉਹਨਾਂ ਦੀ ਸੋਚ ਦੇ ਅਧੀਨ ਲੰਘ ਗਏ ਹੋ। ਤੇ ਜੇ ਨਹੀਂ ਲੰਘੇ ਤੇ ਤੁਹਾਡਾ ਵਿਦਿਆਰਥੀ ਕੜਾ ਪਾ ਕੇ ਪੇਪਰ ਵੀ ਨਹੀਂ ਦੇ ਸਕਦਾ। ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੀ ਗੱਲ ਹੋ ਰਹੀ, ਉਹਦੇ ਵਿੱਚ ਉਸ ਸਾਰੀ ਲੜੀ ਦੇ ਵਿੱਚੋਂ ਅਸੀਂ ਅੱਜ ਆਪਣੇ ਹਾਲਾਤਾਂ ਦੀ ਗੱਲ ਕਰਦੇ ਵੀ ਸਿੱਖ ਕਿੱਥੇ ਖੜ੍ਹੇ ਨੇ। ਗੱਲ ਇੱਥੋਂ ਹੋਈ ਆ ਕਿ ਦੁਨੀਆ ਦੇ ਵਿੱਚ ਸਾਰੇ ਬੰਦੇ ਆਪਣੇ ਹੱਕਾਂ ਲਈ ਲੜਦੇ ਆ, ਜੂਝਦੇ ਆ। ਅਸੀਂ ਵੀ ਗੱਲ ਇਹੋ ਕਰਦੇ ਪਏ ਆ ਹਾਲ ਦੀ ਘੜੀ ਵੀ ਅਸੀਂ ਆਪਣੇ ਹੱਕਾਂ ਲਈ ਕਿੱਦਣ ਆਵਾਜ਼ ਬੁਲੰਦ ਕਰਨੀ। ਈਵਨ ਹੁਣੇ ਜਸਟਿਸ ਸਾਹਿਬ ਬੋਲ ਕੇ ਉਹ ਵੀ ਇਹੋ ਕਹਿ ਕੇ ਗਏ ਵੀ ਆਪਣੇ ਹੱਕਾਂ ਲਈ ਅਸੀਂ ਕਿੱਦਣ ਖੜਨਾ, ਕਿੱਦਣ ਬੋਲਣਾ, ਉਹਨੂੰ ਪਹਿਲਾਂ ਉਹਨਾਂ ਕੁ ਤੇ ਸ਼ੁਰੂ ਕਰ ਲਈਏ। ਪਰ ਗੁਰੂ ਮਹਾਰਾਜ ਦੀ ਸ਼ਹਾਦਤ ਜਿਹੜੀ ਹੋਈ ਸੀ ਉਹ ਅਸੀਂ ਸਾਰੇ ਇਸ ਗੱਲ ਨੂੰ ਸਮਝਦੇ ਹਾਂ ਕਿ ਜਿਹੜਾ ਉਸ ਸਮੇਂ ਜਨੇਊ ਲਾਹਿਆ ਜਾ ਰਿਹਾ ਸੀ, ਜਿਹੜਾ ਹਿੰਦੂ ਧਰਮ ਸੀ, ਉਹਨੂੰ ਧੱਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹਦੇ ਨਾਲ ਗੁਰੂ ਮਹਾਰਾਜ ਸਹਿਮਤ ਨਹੀਂ ਸੀ। ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੇ ਪਾਂਡੇ ਨੂੰ ਸਾਫ਼ ਕਹਿ ਤਾ ਵੀ ਮੈਂ ਜਨੇਊ ਨਹੀਂ ਪਾਉਣਾ। ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੌ ਸਾਲ ਦੀ ਉਮਰ ਦੇ ਵਿੱਚ ਜਨੇਊ ਨੂੰ ਪਾਉਣ ਤੋਂ ਇਨਕਾਰ ਕਰਦੇ ਨੇ। ਦਸਵੇਂ ਜਾਮੇ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੌ ਸਾਲ ਦੀ ਉਮਰ 'ਚ ਹੀ ਉਸ ਸਮੇਂ ਗੁਰਤਾ ਗੱਦੀ 'ਤੇ ਬਿਰਾਜਮਾਨ ਆਪਣੇ ਪਿਤਾ ਜੀ ਨੂੰ ਉਸੇ ਜਨੇਊ ਨੂੰ ਬਚਾਉਣ ਦੇ ਲਈ ਸ਼ਹਾਦਤ ਦੇਣ ਦੇ ਲਈ ਪ੍ਰੇਰਿਤ ਵੀ ਕਰਦੇ। ਪਰ ਜਿਹੜੀ ਸਾਡੇ ਵਾਸਤੇ ਵਿੱਚੋਂ ਗੱਲ ਸਿੱਖਣ ਵਾਲੀ ਉਹ ਕੀ ਆ ਜਿਹੜੀ ਪ੍ਰੋਫੈਸਰ ਸਾਹਿਬ ਨੇ ਜਿੱਥੋਂ ਸ਼ੁਰੂ ਕੀਤੀ ਸੀ ਵੀ ਨਾ ਡਰਾਉਣਾ ਤੇ ਨਾ ਧੱਕੇ ਨਾਲ ਡਰਨਾ ਤੇਰੇ ਕੋਲੋਂ, ਨਾ ਪਾਉਣਾ ਤੇ ਨਾ ਕਿਸੇ ਨੂੰ ਲਾਹੁਣ ਦੇਣਾ। ਹੁਣ ਜਿਹੜੀ ਲਾਹੁਣ ਦੀ ਗੱਲ ਆਉਂਦੀ ਹੈ, ਸਾਡੇ ਇਤਿਹਾਸ ਦੇ ਵਿੱਚ ਇਹ ਗੱਲਾਂ ਪ੍ਰਚਾਰੀਆਂ ਗਈਆਂ ਵੀ ਔਰੰਗਜ਼ੇਬ ਜਨੇਊ ਲਾਹੁੰਦਾ ਹੈ, ਔਰੰਗਜ਼ੇਬ ਦਾ ਨਾਮ ਵੱਜਦਾ ਜੀ। ਹੁਣ ਇਹ ਸਾਨੂੰ ਸਾਰਿਆਂ ਨੂੰ ਪਤਾ ਵੀ ਔਰੰਗਜ਼ੇਬ ਸਵੇਰੇ ਚਾਹ ਦਾ ਕੱਪ ਪੀ ਕੇ ਤੇ ਘੋੜੇ ਦੇ ਤੇ ਚੜ੍ਹ ਨਹੀਂ ਜਾਂਦਾ ਵੀ ਜਿਹੜਾ ਹਿੰਦੂ ਸਾਹਮਣੇ ਆ ਉਹਦਾ ਜਨੇਊ ਲਾਹ ਕੇ ਪਰੇ ਮਾਰਨਾ ਮੈਂ। ਇਵੇਂ ਤਾਂ ਨਹੀਂ ਨਾ ਹੁੰਦਾ ਵੀ ਔਰੰਗਜ਼ੇਬ ਸਵੇਰੇ ਉੱਠਿਆ, ਮੂੰਹ ਹੱਥ ਧੋਤਾ, ਪਾਈ ਘੋੜੇ ਤੇ ਕਾਠੀ ਤੇ ਤੁਰ ਪਿਆ ਵੀ ਚਲੋ ਜੀ ਹਿੰਦੂਆਂ ਦੇ ਜਨੇਊ ਲਾਹੀਏ। ਔਰੰਗਜ਼ੇਬ ਦਾ ਨਾਮ ਇਸ ਕਰਕੇ ਵੱਜਦਾ ਵੀ ਸਮੇਂ ਦਾ ਸ਼ਾਸਕ, ਤੇ ਉਸੇ ਔਰੰਗਜ਼ੇਬ ਦੇ ਅਧੀਨ ਬਹੁਤ ਸਾਰੇ ਹਿੰਦੂ ਕੰਮ ਵੀ ਕਰਦੇ। ਜਿੱਥੇ ਗੱਲ ਸਾਡੀ ਅੱਜ ਸਿੱਖਾਂ ਦੇ ਆਉਣੀ, ਮੈਂ ਸਿਰਫ ਉੱਥੇ ਗੱਲ ਜੋੜਨੀ। ਇੱਦਾਂ ਵੀ ਨਹੀਂ ਵੀ ਔਰੰਗਜ਼ੇਬ ਨੇ ਸਾਰੇ ਹਿੰਦੂਆਂ ਦੇ ਲਾਹ ਲਾਹ ਕੇ ਜਨੇਊ ਸੁੱਟਤੇ। ਬੜੇ ਉਹਦੇ ਆਪਣੇ ਦਰਬਾਰ ਦੇ ਵਿੱਚ ਹਿੰਦੂ ਕੰਮ ਕਰਦੇ। ਈਵਨ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਵੀ ਅਸੀਂ ਜਿਹੜਾ ਸਾਕਾ ਸਰਹੰਦ ਆ ਉਹ ਸਾਰਾ ਪੜ੍ਹਦੇ ਹਾਂ ਜਦੋਂ, ਉਹਦੇ 'ਚ ਸੁੱਚਾ ਨੰਦ ਦਾ ਨਾਮ ਹੀ ਆਉਂਦਾ, ਤੇ ਉਹ ਔਰੰਗਜ਼ੇਬ ਦਾ ਨੌਕਰ ਆ ਤੇ ਉਹ ਉਹਦਾ ਧਰਮ ਕਿਹੜਾ ਬਈ? ਇਹਦਾ ਮਤਲਬ ਇਹ ਹੋਇਆ ਵੀ ਔਰੰਗਜ਼ੇਬ ਹਿੰਦੂਆਂ ਦਾ ਵਿਰੋਧੀ ਉਸ ਤਰੀਕੇ ਨਾਲ ਨਹੀਂ ਜਿਸ ਤਰੀਕੇ ਨਾਲ ਬਣਾਇਆ ਗਿਆ ਵੀ ਉਹਨੇ ਸਾਰੇ ਮਾਰ ਦੇਣੇ। ਉਹ ਹਿੰਦੂਤਵੀ ਸੋਚ ਦਾ ਵਿਰੋਧੀ ਸੀ, ਤੇ ਜਿਹੜੇ ਹਿੰਦੂ ਹੋ ਕੇ ਵੀ ਸੋਚ ਛੱਡ ਕੇ ਉਹਦੇ ਅਧੀਨ ਨੌਕਰੀਆਂ ਕਰਦੇ। ਅੱਜ ਸਾਡੇ ਨਾਲ ਵੀ ਐਵੇਂ ਹੁੰਦਾ। ਸਿੱਖ ਸੋਚ ਦੀ ਵਿਰੋਧੀ ਅੱਜ ਹਿੰਦੂਤਵੀ ਸੋਚ ਆ, ਪਰ ਕਈ ਸਾਡੇ ਆਪਣੇ ਹੀ ਸਿਰਾਂ ਤੇ ਪੱਗਾਂ ਵਾਲੇ ਉਸੇ ਹਿੰਦੂਤਵੀ ਸੋਚ ਦੀਆਂ ਸਟੇਜਾਂ ਦੇ ਉੱਤੇ ਸਾਨੂੰ ਗਰਜਦੇ ਦਿਖਦੇ ਨੇ, ਜਿਹੜੇ ਸਾਨੂੰ ਇਹ ਕਹਿੰਦੇ ਨੇ ਵੀ ਨਹੀਂ ਜੀ ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੇ ਤੇ ਸਾਡੀ ਕੌਮ ਨੂੰ ਆਹ ਮਿਲਿਆ, ਇੱਥੋਂ ਸਾਡੀ ਕੌਮ ਨੂੰ ਆਹ ਮਿਲਿਆ। ਸੋ ਸਾਨੂੰ ਇਸ ਹਿੰਦੁਸਤਾਨ ਦੀ ਸਟੇਜ ਦੇ ਵਿੱਚੋਂ ਕੁਝ ਨਹੀਂ ਮਿਲਿਆ ਸਿਵਾਏ ਜਲਾਲਤ ਤੋਂ। ਤੇ ਨਾ ਉਸ ਸਮੇਂ ਦਾ ਸ਼ਾਸਕ ਇਸ ਤਰੀਕੇ ਨਾਲ ਵਿਰੋਧੀ ਹੀ ਵੀ ਜਿਹੜਾ ਵੀ ਆ ਉਹਦਾ ਗਾਟਾ ਲਾਹ ਦੇਣਾ, ਤੇ ਨਾ ਅੱਜ ਵਾਲਾ ਆ ਜਿਹੜੀ ਜੁਝਾਰ ਨੇ ਗੱਲ ਕੀਤੀ। ਤੁਸੀਂ ਆਪਣੇ ਹਿਸਾਬ ਦੇ ਨਾਲ ਢਾਲ ਲਓ ਤੇ ਫਿਰ ਉਹ ਤੁਹਾਡਾ ਵਿਰੋਧੀ ਨਹੀਂਗਾ। ਮਤਲਬ ਜੇ ਉਹਨੇ ਤੁਹਾਨੂੰ ਆਪਣੇ ਹਿਸਾਬ ਨਾਲ ਢਾਲ ਲਿਆ ਫਿਰ ਨਹੀਂ ਉਹ ਤੁਹਾਡਾ ਵਿਰੋਧੀ। ਫਿਰ ਜਹਾਜ਼ ਦੇ ਵਿੱਚ ਸਫ਼ਰ ਕਰ ਲੈਂਦਾ ਆ ਬੰਦਾ ਆਗੂ ਕਿਰਪਾਨ ਹੱਥ 'ਚ ਫੜ ਕੇ, ਜੇ ਤੁਸੀਂ ਉਹਨਾਂ ਦੀ ਸੋਚ ਦੇ ਅਧੀਨ ਲੰਘ ਗਏ ਹੋ। ਤੇ ਜੇ ਨਹੀਂ ਲੰਘੇ ਤੇ ਤੁਹਾਡਾ ਵਿਦਿਆਰਥੀ ਕੜਾ ਪਾ ਕੇ ਪੇਪਰ ਵੀ ਨਹੀਂ ਦੇ ਸਕਦਾ। ਗੱਲ ਜਜ਼ਬ ਹੋਣ ਦੀ ਆ, ਗੱਲ ਉਹਨਾਂ ਦੀ ਈਨ ਮੰਨ ਲੈਣ ਦੀ ਆ।
ਤੇ ਜਿੱਥੋਂ ਈਨ ਮੰਨੀ ਗਈ, ਇਹਦਾ ਮਤਲਬ ਬੰਦੇ ਦੀ ਆਜ਼ਾਦੀ ਗਈ। ਜਿਹੜੀ ਵਾਰ-ਵਾਰ ਆਜ਼ਾਦੀ ਦੀ ਗੱਲ ਹੁੰਦੀ ਆ, ਹਿਊਮਨ ਰਾਈਟ ਚਾਰਟਰ ਦੀ ਗੱਲ ਹੁੰਦੀ ਆ ਵੀ ਬੰਦੇ ਨੂੰ ਕਿਹਾ ਵੀ ਜੰਮਦਿਆਂ ਸਾਰ ਤੂੰ ਫ੍ਰੀ ਆ, ਤੇ ਜਦੋਂ ਸੋਚ ਉਹਦੀ ਕਰ ਲਈ ਅਧੀਨ, ਇਹਦਾ ਮਤਲਬ ਆਜ਼ਾਦੀ ਗਈ। ਤੇ ਜਦੋਂ ਆਜ਼ਾਦੀ ਚਲੀ ਗਈ ਤੇ ਫਿਰ ਜਿੰਨਾ ਚਿਰ ਮਰਜ਼ੀ ਉਹਨਾਂ ਦੀਆਂ ਵਧੀਆ ਚੋਪੜੀਆਂ ਰੋਟੀ ਖਾਈ ਜਾਓ, ਉਹ ਤੋਂ ਕੀ ਲੈਣਾ। ਸੋ ਸਾਡੇ ਨਾਲ ਉਹੀ ਹੋ ਰਿਹਾ, ਸਾਨੂੰ ਚੋਪੜੀਆਂ ਰੋਟੀਆਂ ਵਿਖਾਲੀਆਂ ਜਾਂਦੀਆਂ ਤੇ ਇਹ ਕਿਹਾ ਜਾਂਦਾ ਵੀ ਗਲੇ ਦੇ ਵਿੱਚ ਸੰਗਲ ਪਾ ਲਓ। ਭਈ ਨਹੀਂ, ਅਸੀਂ ਆਜ਼ਾਦੀ ਨਾਲ ਜੀਣਾ, ਫਿਰ ਭਾਵੇਂ ਸਾਨੂੰ ਚਾਰ ਦਿਨ ਬਹੀ ਵੀ ਖਾਣੀ ਪੈ ਜੇ, ਉਹ ਕੋਈ ਵੱਖਰੀ ਗੱਲ ਹੈ। ਸਾਡੇ ਵਾਸਤੇ ਉਹ ਵੀ ਰੁੱਖੀ ਮਿੱਸੀ ਖਾ ਕੇ ਤੇ ਠੰਡਾ ਪਾਣੀ ਪੀਣ ਵਾਲਾ ਕੰਮ ਆ ਵੀ ਅਸੀਂ ਖਾ ਲਾਂਗੇ। ਪਰ ਸਾਨੂੰ ਹਿੰਦੁਸਤਾਨ ਦੇ ਵਿੱਚ ਰਹਿ ਕੇ ਐਸੀਆਂ ਚੀਜ਼ਾਂ ਗਿਣਾਈਆਂ ਜਾਂਦੀਆਂ ਵੀ ਤੁਹਾਨੂੰ, ਤੁਸੀਂ ਇੱਥੇ ਰਹਿ ਰਹੇ ਤੇ ਵੇਖੋ ਤੁਹਾਨੂੰ ਪ੍ਰਾਈਮ ਮਿਨਿਸਟਰ ਬਣਾ ਤਾ, ਤੁਸੀਂ ਇੱਥੇ ਰਹਿ ਰਹੇ ਹੋ ਵੇਖੋ ਜੀ ਤੁਹਾਡੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਤੁਸੀਂ ਇੱਥੇ ਰਹਿ ਰਹੇ ਹੋ ਜੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਆਸਾਨ ਨਹੀਂ ਗਾ, ਅਸੀਂ ਅਹਿਸਾਨ ਕਦੀ ਪੇਸ਼ ਨਹੀਂ ਕੀਤਾ, ਸਿੱਖ ਦਾ ਕਰੈਕਟਰ ਹੀ ਨਹੀਂ, ਤੇ ਨਾ ਹੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਕੋਈ ਅਹਿਸਾਨ ਹੈ। ਉਹ ਇੱਕ ਅਲੱਗ ਪੂਰਾ ਵਿਸ਼ਾ, ਮੈਂ ਉੱਧਰ ਨਹੀਂ ਜਾਣਾ। ਪਰ ਜਿਹੜੇ ਦੋ ਤਿੰਨ ਅੱਜ ਅਹਿਮ ਗੱਲਾਂ ਆਈਆਂ, ਬੰਦੀ ਸਿੰਘਾਂ ਬਾਰੇ ਗੱਲ ਹੋਈ, ਇੰਟਰਨੈਸ਼ਨਲ ਪੱਧਰ ਦੇ ਉੱਤੇ ਬਣੇ ਹਾਲਾਤਾਂ ਬਾਰੇ ਗੱਲ ਹੋਈ, ਉਹਦੇ ਬਾਰੇ ਮੈਂ ਆਪਣੀਆਂ ਇੱਕ ਇੱਕ ਦੋ ਦੋ ਬੇਨਤੀਆਂ ਕਰਕੇ ਤੁਹਾਡੇ ਤੋਂ ਮਾਫੀ ਮੰਗ ਲੈਣੀ। ਬੰਦੀ ਸਿੰਘਾਂ ਦੀ ਰਿਹਾਈ, ਭਾਈ ਨਰੈਣ ਸਿੰਘ ਉਹਦੇ ਬਾਰੇ ਬੋਲ ਕੇ ਉਹਨਾਂ ਜਾਣਾ ਸੀਗਾ, ਉਹ ਸੰਕੋਚ ਗਏ ਉਸ ਚੀਜ਼ ਨੂੰ, ਸਮੇਂ ਨੂੰ ਮੁੱਖ ਰੱਖਦਾ ਆ। ਪਰ ਐਜ਼ ਏ ਫਰੀਡਮ ਲਵਰ, ਤੁਸੀਂ ਜਦੋਂ ਆਜ਼ਾਦੀ ਦੇ ਹਮਾਇਤੀ ਹੁੰਦੇ ਹੋ, ਜਦੋਂ ਤੁਸੀਂ ਆਜ਼ਾਦੀ ਲਈ ਲੜ ਰਹੇ ਹੁੰਦੇ ਹੋ, ਫਿਰ ਤੁਸੀਂ ਬੰਦੀ ਸਿੰਘਾਂ ਨੂੰ ਹੋਰ ਹਿਸਾਬ ਨਾਲ ਵੇਖਦੇ ਹੋ। ਜਦੋਂ ਤੁਸੀਂ ਆਜ਼ਾਦੀ ਲਈ ਲੜ ਰਹੇ ਰਹੇ ਹੁੰਦੇ ਇੱਕ ਤੀਸਰੀ ਧਿਰ ਵਜੋਂ ਆ, ਫਿਰ ਤੁਹਾਨੂੰ ਬੰਦੀ ਸਿੰਘ ਹੋਰ ਤਰੀਕੇ ਨਾਲ ਦਿਖਣਗੇ। ਜਿਹੜੀ ਧਿਰ ਲੜ ਰਹੀ ਹੋਵੇ, ਜਿਵੇਂ ਅਸੀਂ ਪ੍ਰਾਪਤੀ ਲਈ ਕਰਾਉਣ ਦੀ ਲੜ ਰਹੇ ਹਾਂ, ਤੇ ਮੈਨੂੰ ਬੰਦੀ ਸਿੰਘ ਹੋਰ ਤਰੀਕੇ ਨਾਲ ਦਿਖਣਗੇ ਮੇਰੇ। ਇੱਕ ਉਹ ਬੰਦਾ ਜਿਹੜਾ ਹਮਾਇਤੀ ਨਹੀਂਗਾ, ਉਹ ਤੀਸਰੇ ਥਾਂ ਤੇ ਖਲੋ ਕੇ ਵੇਖਦਾ ਪਿਆ, ਉਹਨੂੰ ਬੰਦੀ ਸਿੰਘ ਹੋਰ ਤਰੀਕੇ ਨਾਲ ਦਿਖਣਗੇ। ਤੇ ਮੇਰਾ ਫਰਜ਼ ਇਹ ਬਣਦਾ ਹੈ ਇੱਕ ਦੇ ਨਾਤੇ ਕਿ ਮੈਂ ਜਿਸ ਨਜ਼ਰੀਏ ਤੋਂ ਅਸੀਂ ਬੰਦੀ ਸਿੰਘਾਂ ਦਾ ਮਸਲਾ ਵੇਖਦੇ, ਉਸ ਤਰੀਕੇ ਨਾਲ ਆਪਣੀ ਕੌਮ ਨੂੰ ਦੱਸੀਏ। ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਕਾਨੂੰਨੀ ਕਾਰਵਾਈ ਨਾ ਹੋਵੇ, ਮੈਂ ਉਹ ਕਹਿ ਰਿਹਾ ਉਹ ਥਰਡ ਕੈਟਾਗਰੀ ਉੱਧਰੋਂ ਵੀ ਹੋਵੇ। ਇਹਨਾਂ ਦੇ ਅਦਾਲਤਾਂ ਦੇ ਦਰਵਾਜ਼ੇ ਖਟਖਟਾਉਣੇ ਆ, ਲੱਖ ਵਾਰੀ ਖਟਖਟਾਉਣੇ ਚਾਹੀਦੇ। ਇਹਨਾਂ ਨੂੰ ਸੌਫਟ ਜਿਹੜੀ ਹੈਮਰਿੰਗ ਕਰਨੀ ਆ ਉਹ ਕਰਨੀ ਚਾਹੀਦੀ। ਪਰ ਇੱਕ ਨੇ ਜਦੋਂ ਬੰਦੀ ਸਿੰਘਾਂ ਦੀ ਗੱਲ ਕਰਨੀ ਤੇ ਉਹਨੇ ਦੁਨੀਆ ਦੀਆਂ ਐਗਜ਼ਾਮਪਲਾਂ ਵੀ ਹੋਰ ਤਰੀਕੇ ਨਾਲ ਲੈਣੀਆਂ। ਮੈਂ ਦੋ ਐਗਜ਼ਾਮਪਲਾਂ ਤੁਹਾਨੂੰ ਦੇਣੀਆਂ ਚਾਹੁੰਦੀ ਹਾਂ ਬੰਦੀ ਸਿੰਘਾਂ ਦੀਆਂ। ਇੱਕ ਰੀਸੈਂਟ ਇਜ਼ਰਾਈਲ ਹਮਾਸ ਦੀ ਗੱਲ ਹੋਈ, ਇਜ਼ਰਾਈਲ ਤੇ ਫਲਸਤੀਨ ਦੀ ਜੰਗ ਲੱਗੀ, ਰੱਜ ਕੇ ਇੱਕ ਦੂਜੇ ਦੇ ਬੰਦੇ ਮਾਰੇ, ਇੱਕ ਦੂਸਰੇ ਦੇ ਘਰਾਂ ਦੇ ਘਰ ਤਬਾਹ ਕੀਤੇ, ਪੂਰੀਆਂ ਬੰਬਾਰੀ ਹੋਈ, ਇੱਕ ਦੂਸਰੇ ਦੇ ਕੈਦੀ ਵੀ ਬਣੇ। ਇਜ਼ਰਾਈਲ ਵਾਲੇ ਹਮਾਸ ਵਾਲਿਆਂ ਫੜੇ ਤੇ ਹਮਾਸ ਵਾਲੇ ਇਜ਼ਰਾਈਲ ਵਾਲਿਆਂ ਫੜੇ। ਅਖੀਰਲੇ ਦਮ ਤੱਕ ਉਹਨਾਂ ਨੇ ਆਪਣੇ ਕੈਦੀ ਰੱਖੇ, ਜਿਨ੍ਹਾਂ ਨੂੰ ਅਸੀਂ ਜੰਗੀ ਕੈਦੀ ਕਹਿੰਦੇ ਆ, ਕਿਉਂਕਿ ਸਾਡੇ ਵਾਸਤੇ ਬੰਦੀ ਸਿੰਘ ਜੰਗੀ ਕੈਦੀ ਨੇ। ਅਖੀਰਲੇ ਦਮ ਤੱਕ ਉਹਨਾਂ ਨੇ ਇੱਕ ਦੂਸਰੇ ਦੇ ਕੈਦੀ ਫੜ ਕੇ ਰੱਖੇ। ਰਿਹਾ ਕਿੱਦਾਂ ਹੋਏ? ਕੋਈ ਕੋਰਟ ਨਹੀਂ ਬੈਠੀ, ਕੋਈ ਇਨਕੁਆਇਰੀਆਂ ਨਹੀਂ ਬੈਠੀਆਂ, ਕਿਸੇ ਵਕੀਲ ਨੇ ਜਾ ਕੇ ਐਫੀਡੇਵਿਟ ਸਾਈਨ ਨਹੀਂ ਕਰਵਾਏ, ਕੁਝ ਨਹੀਂ ਹੋਇਆ। ਜਿੱਦਣ ਸੀਜ਼ ਫਾਇਰ ਹੋਇਆ, ਸੀਜ਼ ਫਾਇਰ ਕਿਉਂ ਹੋਇਆ? ਕਿਉਂਕਿ ਦੋਵੇਂ ਰੱਜ ਕੇ ਇੱਕ ਦੂਸਰੇ ਦੇ ਉੱਤੇ ਹਮਲੇ ਕਰਦੇ ਸੀ ਤੇ ਜਦੋਂ ਦੁਨੀਆ ਨੂੰ ਤੌਬਾ ਤੌਬਾ ਹੁੰਦੀ ਦੇਖੀ ਤੇ ਦੁਨੀਆ ਵਿੱਚ ਪਈ ਤੇ ਉਹਨਾਂ ਸੀਜ਼ ਫਾਇਰ ਕਰਾਇਆ। ਤੇ ਸੀਜ਼ ਫਾਇਰ ਹੋਣ ਦੀ ਪਹਿਲੀ ਸ਼ਰਤ ਭਲਾ ਕੀ ਸੀ? ਦੋਵੇਂ ਇੱਕ ਦੂਸਰੇ ਦੇ ਕੈਦੀ ਰਿਹਾ ਕਰੋ। ਤੇ ਜਦੋਂ ਕੈਦੀ ਰਿਹਾ ਹੋਏ, ਕਿਸੇ ਨੇ ਨਹੀਂ ਪੁੱਛਿਆ ਵੀ ਭਾਈ ਐਸ ਬੰਦੇ ਨੇ ਬੰਦੂਕ ਫੜ ਕੇ ਸਾਡੇ ਦਸ ਮਾਰੇ ਕਿ ਸੌ ਮਾਰੇ, ਐਸ ਬੰਦੇ ਨੇ ਸਾਡਾ ਕੋਈ ਮਾਰਿਆ ਕਿ ਨਹੀਂ ਮਾਰਿਆ, ਉਹਦਾ ਕਿੱਡਾ ਕੁ ਵੱਡਾ ਕਸੂਰ ਆ, ਉਹਨੇ ਕਿੱਡਾ ਕੁ ਵੱਡਾ ਬੰਬ ਸੁੱਟਿਆ ਕਿ ਨਹੀਂ ਸੁੱਟਿਆ, ਉਹਦੇ 'ਚ ਨਿਰਦੋਸ਼ ਮਰੇ ਨਹੀਂ ਮਰੇ, ਕੋਈ ਟਰਾਇਲ ਨਹੀਂ। ਦੋ ਟੁਕ ਗੱਲ ਵੀ ਤੁਹਾਡੀ ਤੇ ਸਾਡੀ ਲੜਾਈ ਸੀ, ਤੁਸੀਂ ਸਾਡੇ ਫੜੇ ਬੰਦੀ, ਅਸੀਂ ਤੁਹਾਡੇ ਫੜੇ, ਅੱਜ ਜੇ ਸੀਜ਼ ਫਾਇਰ ਹੋਣ ਲੱਗਾ ਤਾਂ ਬਿਨਾਂ ਸ਼ਰਤ ਦੋਵੇਂ ਰਿਹਾ। ਇਹ ਮਸਲਾ ਆ ਜਿੱਥੋਂ ਮੈਂ ਤੁਹਾਨੂੰ ਸਿਰਫ ਆਪਣੀ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਆਜ਼ਾਦੀ ਦੀ ਲੜਾਈ ਲੜਨੀ ਆ ਨਾ, ਫਿਰ ਤਰਲਿਆਂ ਨਾਲ ਬੰਦੀ ਰਿਹਾ ਨਹੀਂ ਹੁੰਦੇ। ਸ਼ਰਤ ਇਹ ਹੋਵੇ ਵੀ ਉਹ ਜੰਗ ਦੇ ਕੈਦੀ ਹੋਣ, ਤੇ ਸਾਡੇ ਜੰਗ ਦੇ ਕੈਦੀ ਨੇ।